ਅੱਜ ਲੁਧਿਆਣਾ ਦੇ ਅਰੋੜਾ ਨਿਊਰੋ ਸੈਂਟਰ ਵਿਖੇ ਦੋ ਮਰੀਜ਼ਾਂ ਦਾ ਅਜਿਹਾ ਇਲਾਜ ਕੀਤਾ ਗਿਆ ਹੈ ਕਿ ਇੱਕ ਤਰ੍ਹਾਂ ਦੇ ਨਾਲ ਮਰੀਜ਼ਾਂ ਨੂੰ ਦੂਸਰੀ ਜ਼ਿੰਦਗੀ ਹੀ ਹਾਸਲ ਹੋਈ ਹੈ। ਡਾਕਟਰਾਂ ਦੇ ਵੱਲੋਂ ਕੀਤੇ ਇਸ ਆਪਰੇਸ਼ਨ ਦੀ ਜਿੱਥੇ ਚਾਰੇ ਪਾਸੇ ਚਰਚਾ ਹੋ ਰਹੀ ਹੈ, ਉੱਥੇ ਹੀ ਇਹ ਆਪਰੇਸ਼ਨ Punjab ਦੇ ਵਿੱਚ ਆਪਣੀ ਕਿਸਮ ਦਾ ਪਹਿਲਾ ਆਪਰੇਸ਼ਨ ਬਣ ਗਿਆ ਹੈ, ਜਿੱਥੇ ਇੱਕ ਮਰੀਜ਼ ਨੂੰ ਬਿਨਾਂ ਕੱਟੇ ਵੱਢੇ ਡਾਕਟਰਾਂ ਦੇ ਵੱਲੋਂ ਆਪਰੇਸ਼ਨ ਕੀਤਾ ਗਿਆ ਹੈ। ਇਸ ਆਪਰੇਸ਼ਨ ਦੇ ਵਿੱਚ ਡਾਕਟਰਾਂ ਨੇ ਮਰੀਜ਼ ਦੇ ਨੱਕ ਦੇ ਵਿੱਚੋਂ ਹੀ ਮਰੀਜ਼ ਦੇ ਬ੍ਰੇਨ ਦੇ ਟਿਊਮਰ ਨੂੰ ਕੱਢਿਆ ਹੈ ਅਤੇ ਅੱਜ ਉਹ ਮਰੀਜ਼ ਵਧੀਆ ਚੱਲ ਫਿਰ ਰਹੇ ਨੇ। ਇਸ ਤੋਂ ਇਲਾਵਾ ਡਾਕਟਰਾਂ ਦੇ ਵੱਲੋਂ ਪ੍ਰੈਸ ਵਾਰਤਾ ਕੀਤੀ ਗਈ ਅਤੇ ਇਸ ਆਪਰੇਸ਼ਨ ਦੇ ਨਾਲ ਜੁੜੀਆਂ ਜਾਣਕਾਰੀਆਂ ਸਾਂਝੀਆਂ ਕੀਤੀਆਂ ਗਈਆਂ ਅਤੇ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਆਓ ਸੁਣਦੇ ਹਾਂ।
ये kind of first in Ludhiana और से Punjab हुई है, जो कि सर्जरी बहुत डिफ़िकल्ट थी। ब्रेन खोलना पड़ता है ना, ब्रेन स्कल खोली गई ना, पेशेंट को कॉम्प्लिकेशन हुई। डॉक्टर झावर ने इजीली नाक के रास्ते से बड़े संभाल के उस खतरनाक ऑपरेशन को बड़े आसान तरीके से निकाल दिया। It's a wonderful job he has done. ਹੁਣ ਐਗਜ਼ਾਮਪਲ ਅਸੀਂ ਦੇ ਰਹੇ ਸੀ ਏਵੀਐਮ की, डॉक्टर साहब, जो पेशेंट फॉर्चुनेटली ब्रेन हैमरेज वाला नहीं आ सका।
ਬ੍ਰੇਨ ਹੈਮਰੇਜ।
I remember कि नाइन्टी में when I was practicing, ऐसा ही एक पेशेंट आया जिसको दाखिल किया। They could afford it, it was not possible in India that time. And ninety में वो पेशेंट ट्वेंटी करोड़ रुपीस स्पेंड करके यूएसए से ट्रीटमेंट करा के आया था and uh, he had lot many issues. Going to U S A is not that simple. And now यहाँ पे पेशेंट आया, आराम से सर्जरी कर दी गई और चार दिन बाद छुट्टी हो।
सर, जो लेडीज की जो सर्जरी हुई है सर, वो उसको कितना टाइम लगा था?
ये डॉक्टर झावर बताएंगे।
सर, मेजर कॉम्प्लिकेशन क्या थे?
ਦੇਖੋ, ਹਾਂ, ਦੇਖੋ, ਮੇਜਰ ਇਹਦੇ 'ਚ ਟਾਈਮ ਦੋ ਤੋਂ ਤਿੰਨ ਘੰਟੇ ਲੱਗੇ, ਜੋ ਕਿ ਆਪਣੇ ਆਪ 'ਚ ਵੀ ਕਾਫੀ ਫਾਸਟ ਕਵਾਂਗੇ। ਜ਼ਿਆਦਾਤਰ ਨਿਊਰੋ ਸਰਜਰੀ ਅਸੀਂ ਟਾਈਮ 'ਤੇ ਇੰਨੀ ਤਵੱਜੋ ਨਹੀਂ ਦਿੰਦੇ। ਸਾਡਾ ਕੰਮ ਮੇਨ ਜੋਬ ਹੁੰਦੀ ਕਿ ਕੰਮ ਵਧੀਆ ਹੋਵੇ, ਘੰਟਾ ਅੱਗੇ ਪਿੱਛੇ ਵੀ ਲੱਗ ਜਾਵੇ ਉਹ ਮੈਟਰ ਨਹੀਂ ਕਰਦਾ, ਕਿਸੇ ਦੀ ਲਾਈਫ ਦਾ ਸਵਾਲ ਹੈ, ਉਹਨੇ ਪੂਰੀ ਲਾਈਫ ਗੁਜ਼ਾਰਨੀ ਹੈ। ਜੋ ਮੇਜਰ ਕੰਪਲੀਕੇਸ਼ਨ ਇਹ 'ਚ ਹੋ ਸਕਦੀ ਹੈ, ਉਹ ਸਭ ਤੋਂ ਮੇਜਰ ਬਲੀਡਿੰਗ, ਕਿਉਂਕਿ ਜਦੋਂ ਤੁਸੀਂ ਨੱਕ ਥਾਣੀ ਆਪਰੇਸ਼ਨ ਕਰ ਰਹੇ ਆ, ਦੋਨੋਂ ਮੇਨ ਜਿਹੜੀਆਂ ਦਿਮਾਗ ਦੀਆਂ ਨਾੜੀਆਂ ਉਹਦੇ ਵਿੱਚੋਂ ਤੁਸੀਂ ਜਾਣਾ, ਇੱਕ ਵੀ ਨਾੜੀ ਨੂੰ ਕਿਸੇ ਵੀ ਤਰ੍ਹਾਂ ਦੀ ਇੰਜਰੀ ਹੋ ਜਾਂਦੀ ਆ ਤਾਂ ਉਹ ਆਪਰੇਸ਼ਨ ਉੱਥੇ ਹੀ ਖਤਮ ਹੋ ਜਾਂਦਾ। ਸੋ ਬਲੀਡਿੰਗ ਆ ਹੋ ਸਕਦੀ ਹੈ, ਅੱਖ ਦੀ ਨਾੜ ਦੀ ਇੰਜਰੀ ਹੋ ਸਕਦੀ ਹੈ, ਜਾਂ ਬਾਅਦ ਦੇ ਵਿੱਚ ਦਿਮਾਗ ਉਹ ਰਿਪੇਅਰ ਕਰਨੀ ਪੈਂਦੀ, ਕਿਉਂਕਿ ਤੁਸੀਂ ਨੱਕ ਥਾਣੀ ਦਿਮਾਗ 'ਚ ਜਾ ਰਹੇ ਹੋ ਤੇ ਤੁਹਾਨੂੰ ਵਾਪਸ ਉੱਥੇ ਉਹੀ ਰਸਤਾ ਬਣਾਉਣਾ ਪੈ ਉਹਨੂੰ ਦੁਬਾਰਾ ਸੀਲ ਕਰਨਾ ਪੈਂਦਾ।
ਸੀਲ ਕਰਨਾ
ਹਾਂਜੀ,
ਕਿੰਨੀ ਟਾਈਮ ਲੱਗਿਆ ਸਰ ਸਰਜਰੀ?
ਸੋ ਇਹਨੂੰ ਦੋ ਤੋਂ ਤਿੰਨ ਘੰਟੇ ਲੱਗੇ ਸੀ।
ਸਰ, ਕਿੰਨੀ ਕੁ ਅਮਾਉਂਟ ਲੱਗ ਜਾਂਦੀ ਹੈ ਜੀ ਇੱਦਾਂ ਦੀ ਸਰਜਰੀ ਕਰਨ 'ਚ?
ਦੇਖੋ, ਜਿੱਦਾਂ ਡਾਕਟਰ ਸਾਹਿਬ ਨੇ ਦੱਸਿਆ, ਇਹੀ ਸਰਜਰੀਜ਼ ਜੇ ਆਪਾਂ ਬਾਹਰਲੇ ਮੁਲਕਾਂ 'ਚ ਜਿੱਦਾਂ ਹੋਰ ਸੈਂਟਰਾਂ 'ਚ ਦੇਖੀਏ, ਉੱਥੇ ਤਾਂ ਇਹ ਕਰੋੜਾਂ ਦੇ ਹਿਸਾਬ ਨਾਲ, ਇੱਥੇ ਸਾਡੇ ਕੋਈ ਦੋ ਤੋਂ ਤਿੰਨ ਲੱਖ ਐਵਰੇਜ ਕਹਿ ਲਓ, ਬਾਕੀ ਇੰਨੇ ਕੁ ਹੀ ਹੁੰਦੀ ਹੈ।
ਸਰ, ਪੇਸ਼ੈਂਟ ਪਹਿਲੀ ਸਰਜਰੀ ਹੈ ਜੀ?
ਇਹ ਆਪਣੇ ਆਪ 'ਚ ਪਹਿਲੀ ਸਰਜਰੀ ਹੋਈ ਆ। ਇਸ ਤੋਂ ਇਲਾਵਾ ਪਿਚੂਟਰੀ ਟਿਊਮਰ, ਸਿੰਪਲ ਟਿਊਮਰ ਵਗੈਰਾ ਜਿਹੜੇ ਨੱਕ ਦੇ ਹੁੰਦੇ ਆ, ਉਹ ਤਾਂ ਆਮ ਹੁੰਦੇ ਸੀਗੇ, ਪਰ ਦਿਮਾਗ ਦੇ ਅੰਦਰੋਂ ਟਿਊਮਰ ਕੱਢਣਾ, ਉਹ ਵੀ ਦਿਮਾਗ ਨੂੰ ਟੱਚ ਕੀਤੇ ਬਿਨਾਂ, ਇਹ ਪਹਿਲੀ ਵਾਰ ਹੋਇਆ। ਇਹ ਸੋ
ਸਰ, ਪੇਸ਼ੈਂਟ ਨੂੰ ਕਿੰਨੀ ਦੇਰ ਬਾਅਦ ਛੁੱਟੀ ਮਿਲਦੀ ਹੈ ਇਸ ਤੋਂ ਬਾਅਦ?
ਇਸ ਤੋਂ ਬਾਅਦ ਤੀ- ਤਿੰਨ ਚਾਰ ਦਿਨ ਬਾਅਦ ਅਸੀਂ ਛੁੱਟੀ ਦੇ ਦਿੰਦੇ ਹਾਂ।
ਸਰ, ਕੋਈ ਮੈਡੀਸਨ ਵਗੈਰਾ ਚੱਲਦੀ ਹੈ ਇਹਨਾਂ?
ਨਹੀਂ, ਫਿਲਹਾਲ ਕੋਈ ਮੈਡੀਸਨ ਨਹੀਂ।
ਜਦੋਂ ਆਪਾਂ ਟਿਊਮਰ ਕੱਢਦੇ, ਉਸ ਤੋਂ ਬਾਅਦ ਮੈਡੀਸਨ ਲਗਾਤਾਰ ਚੱਲਦੀ ਹੈ ਕਿ?
ਨਹੀਂ ਨਹੀਂ ਕੋਈ ਮੈਡੀਸਨ ਟਿਊਮਰ ਪੇਸ਼ੈਂਟ ਕਿਉਰ ਹੋ ਗਿਆ ਹੈ, ਸਾਦੀ ਰਸੌਲੀ ਹੈ।
Tumor ਨਿਕਲ ਗਿਆ ਸਰ, ਗੱਲ ਕੋਈ ਕੰਪਲਿਕੇਸ਼ਨ ਤਾਂ ਹੈ ਹੀ ਨਹੀਂ।
ਇਹ ਕਿਤੇ ਨਾ ਕਿਤੇ ਡ- ਮ- ਮਰੀਜ਼ ਦੇ ਦਿਲ ਦੇ ਵਿੱਚ ਡਰ ਆ ਜਾਂਦਾ। ਜੇ ਛੋਟਾ ਆਪਰੇਸ਼ਨ ਕਰਨਾ ਹੋਵੇ ਤਾਂ ਵੀ ਡਰ ਜਾਂਦਾ ਹੈ। ਵੱਡਾ ਆਪਰੇਸ਼ਨ ਸੀ, ਨੱਕ ਦੇ ਥਾਈ ਕੱਢਣੀ ਸੀ ਰਸੋਲੀ ਵਗੈਰਾ ਜੋ, ਤੇ ਕਿਵੇਂ ਪੇਸ਼ੈਂਟ ਨੂੰ ਕਿਵੇਂ ਬਸ ਦਿੱਤਾ ਗਿਆ, ਉਹਨਾਂ ਨੂੰ ਕਿਵੇਂ ਅਹ, ਕੀਤਾ ਗਿਆ ਉਸ?
ਪੇਸ਼ੈਂਟ ਨੂੰ ਦੇਖੋ ਸਮਝਾਇਆ ਜਾਂਦਾ ਕਿ ਬਈ ਕਰਨ
Counseling ਹੁੰਦੀ ਹੈ।
Counseling ਹੈ।
ਨਾ ਕਰਨ ਚ ਕੀ ਰਿਸਕ ਨੇ ਤੇ ਕਰਨ ਚ ਕੀ ਰਿਸਕ ਹੈ, ਤੇ ਉਹਨਾਂ ਨੂੰ ਦੱਸਿਆ ਜਾਂਦਾ ਕਿ ਜੇ ਨਾ ਕਰਾਂਗੇ ਤਾਂ ਆਹ ਆਹ ਚੀਜ਼ਾਂ ਹੋ ਸਕਦੀਆਂ। ਫਿਰ ਉਹਨੂੰ ਅ, ਆਪਣੇ ਇੱਕ ਕਹਿ ਲਓ ਕਿ ਸਾਡੀ ਟੀਮ ਤੇ ਕੌਨਫੀਡੈਂਸ ਵੀ ਹੁੰਦਾ, ਜਦੋਂ ਅ, ਦੇਖਦਾ ਕਿ ਉਹ ਇੱਥੇ ਨਿਊਰੋ ਦੇ ਸਾਰੇ ਪੇਸ਼ੈਂਟ ਆਲੇ ਦੁਆਲੇ ਠੀਕ ਹੋ ਕੇ ਜਾ ਰਹੇ ਆ, ਤਾਂ ਉਹਦਾ ਕੌਨਫੀਡੈਂਸ ਬਹੁਤ ਬਣ ਜਾਂਦਾ। ਜਦੋਂ ਕੋਈ ਪੇਸ਼ੈਂਟ ਪੇਸ਼ੈਂਟ ਨੂੰ ਦੱਸ ਦੇਵੇ, ਉਹਦਾ ਵੀ ਬਹੁਤ ਅਸਰ ਹੈ।
ਸਰ, ਦੂਸਰੀ ਸਰਜਰੀ ਤੇ ਔਰ ਇਸ ਸਰਜਰੀ ਚ ਰਿਸਕ ਫੈਕਟਰ ਕਿੰਨਾ ਕੁ ਘੱਟ ਸੀ ਜਾਂ ਵੱਧ ਸੀ?
ਦੇਖੋ, ਇਹ ਸਰਜਰੀ ਆਪਣੇ ਆਪ 'ਚ ਇਹਨੂੰ ਅਸੀਂ ਕਹਿੰਦੇ ਮਿਨੀਮਲੀ ਇਨਵੇਸਿਵ ਸਰਜਰੀ, ਜਿਹਦੇ 'ਚ ਆਪਾਂ ਕੋਈ ਵੱਡਾ ਚੀਰਾ ਜਾਂ ਚੀਰ ਫਾੜ ਦੀ ਲੋੜ ਨਹੀਂ ਹੁੰਦੀ। ਪਰ ਇਹਦਾ ਮਤਲਬ ਇਹ ਨਹੀਂ ਕਿ ਇਹਦੇ 'ਚ ਰਿਸਕ ਘੱਟ ਜਾਂਦੇ। ਰਿਸਕ ਇਹਦੇ 'ਚ ਵੀ ਉਹੋ ਜਿਹੇ ਹੀ ਬਣੇ ਹੁੰਦੇ ਆ, ਪਰ ਇਹਦੇ 'ਚ ਇਹ ਆ ਕਿ ਲੌਂਗ ਟਰਮ ਪੇਸ਼ੈਂਟ ਨੂੰ ਕੋਈ ਨੁਕਸਾਨ ਨਹੀਂ ਹੁੰਦਾ, ਉਹਦੇ ਫਾਇਦੇ ਕਾਫੀ ਨੇ। ਰਿਸਕ ਸੇਮ ਬਲੀਡਿੰਗ ਵਾਲਾ ਜਿੱਦਾਂ ਮੈਂ ਦੱਸਿਆ ਉਹ ਬਣਿਆ ਰਹਿ- ਹੁੰਦਾ, ਪਰ ਐਜ਼ ਸੱਚ ਕੋਈ ਇੱਦਾਂ ਦੀ ਵਿਦ ਲੇਟੈਸਟ ਟੈਕਨੋਲੋਜੀ, ਜੋ ਵੀ ਸਾਡੇ ਇਕਵਿਪਮੈਂਟ ਇੰਨਾ ਹਾਈ ਐਂਡ ਆ, ਉਹਦੇ ਨਾਲ ਇਹ ਚੀਜ਼ਾਂ ਦਾ ਬਹੁਤ ਘੱਟ ਰਿਸਕ ਹੋ ਜਾਂਦਾ।
ਸਰ, ਫੇਥ ਆਫ ਪੇਸ਼ੈਂਟ ਹੈ ਜਿਹੜਾ ਕਿ ਮੈਟਰ ਕਰਦਾ।
ਮੈਂ ਅ, ਅਰੋੜਾ ਨਿਊਰੋ ਸੈਂਟਰ ਤੇ ਮਲਟੀ ਸੁਪਰ ਸਪੈਸ਼ਲਿਟੀ ਹਸਪੀਟਲ ਦੇ ਵਿੱਚ ਅਸੀਂ ਪਬਲਿਕ ਨੂੰ ਇਹੀ ਕਹਿਣਾ ਚਾਹੁੰਦੇ ਹਾਂ ਵੀ ਬਹੁਤ ਅਵੇਅਰ ਹੋਣਾ ਜ਼ਰੂਰੀ ਹੈ ਕਿ ਅਲੱਗ-ਅਲੱਗ ਬਿਮਾਰੀਆਂ ਦੇ ਜਿਹੜੇ ਨਵੇਂ-ਨਵੇਂ ਇਲਾਜ ਆ ਰਹੇ ਨੇ, ਨਵੀਆਂ-ਨਵੀਆਂ ਟੈਕਨੀਕਸ ਆ ਰਹੀਆਂ ਨੇ।
ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਸਰ?
ਅਸੀਂ ਪ੍ਰੈਸ ਕਾਨਫਰੰਸ ਦੇ ਰਾਹੀਂ ਇਹੀ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਕਿ ਅਰੋੜਾ ਨਿਊਰੋ ਸੈਂਟਰ ਹੁਣ ਲੁਧਿਆਣਾ ਦੇ ਵਿੱਚ ਸਭ ਤੋਂ ਲੇਟੈਸਟ ਜਿਹੜੀਆਂ ਸਰਜਰੀਜ਼ ਹੁੰਦੀਆਂ ਬ੍ਰੇਨ ਦੀਆਂ, ਉਹ ਉਹ ਵੀ ਇੱਥੇ ਡਾਕਟਰ ਝਾਵਰ ਸਾਡੇ ਜਿਹੜੇ ਬਹੁਤ ਸੀਨੀਅਰ ਨਿਊਰੋ ਸਰਜਨ ਨੇ, ਪਹਿਲਾਂ ਪ੍ਰੋਫੈਸਰ ਸੀਗੇ ਸੀਐਮਸੀ ਲੁਧਿਆਣਾ ਦੇ ਵਿੱਚ। ਕਹਿਣ ਦਾ ਮਤਲਬ ਵੀ ਅਸੀਂ ਪੂਰੇ ਇਕਵਿਪਡ ਹਾਂ ਔਰ ਪਬਲਿਕ ਨੂੰ ਵੀ ਅਵੇਅਰ ਹੋਣਾ ਚਾਹੀਦਾ ਵੀ ਕਿਹੜੀ ਸਰਜਰੀ ਕਿਹੜੀ ਨਵੀਂ ਟੈਕਨੀਕ ਨਾਲ ਕਿੱਥੇ ਕਿੱਥੇ ਹੋ ਸਕਦੀ ਹੈ। ਔਰ ਅਸੀਂ ਲੋਕਾਂ ਨੂੰ ਇੱਥੋਂ ਇਹ ਵੀ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਆਪਣੀ ਸਿਹਤ ਦਾ ਖਿਆਲ ਰੱਖੋ। ਛੋਟੇ ਤੇ ਛੋਟੇ ਜਿਹੜੇ ਤੁਹਾਡੇ ਹੈਗੇ ਨੇ, ਭਾਵੇਂ ਕੋਈ ਸੁੰਨਪਨ ਆ ਰਿਹਾ, ਕੋਈ ਭਾਵੇਂ ਹੈਡੇਕ ਹੈ, ਨਿਗਾਹ ਘਟ ਰਹੀ ਹੈ, ਭੁੱਖ ਘਟ ਰਹੀ ਹੈ, ਜ਼ਬਾਨ 'ਚ ਕੋਈ ਬੋਲਣ 'ਚ ਦਿੱਕਤ ਆ ਰਹੀ ਹੈ, ਛੋਟੇ ਤੋਂ ਛੋਟੇ ਸਾਈਨ ਨੂੰ ਵੀ ਇਗਨੋਰ ਨਹੀਂ ਕਰਨਾ ਚਾਹੀਦਾ।
अभी सबने बताया कि इतनी एडवांस सर्जरी पॉसिबल हो पाई है, तो हम ये मैसेज देना चाहते हैं पब्लिक को कि Punjab में, लुधियाना में ऐसी फैसिलिटीज़ बहुत अवेलेबल है, एडवांस फैसिलिटीज़ हैं। किसी को दिल्ली, बॉम्बे दूर तक जाने की ज़रूरत नहीं है। कोई भी प्रॉब्लम है, वो आएँ, दिखाएं, उसका जो बेस्ट इलाज है वो हम करेंगे और उन्हें रिलीफ डेफिनेटली मिलेगा। और इस प्रेस कॉन्फ्रेंस का यही मकसद है कि लोगों को पता चले कि Ludhiana is one of the leading cities when it comes to medical facilities in the country और हमारे हॉस्पिटल में जितनी एडवांस इंफ्रास्ट्रक्चर है, M R I scan, C T scan, neuro surgery equipments और जनरल मेडिसिन, डायबिटोलॉजी, वो सब लाभ उठाएं, आएँ, अब दिखाएं और अ, हमें अम, उम्मीद है कि हम कंट्रीब्यूट कर पाएंगे कि सोसाइटी में जितना जितने लोगों की सेवा हो सके वो हो।
ਮੇਰਾ ਨਾਮ ਲਲਿਤਾ ਰਾਣੀ ਹੈ।
ਮੈਨੂੰ ਸਪਾਈਨ ਦੀ ਪ੍ਰੋਬਲਮ ਸੀਗੀ। ਉਸ ਤੋਂ ਪਹਿਲਾਂ ਮੈਂ ਤੁਰਿਆ ਫਿਰਿਆ ਬਿਲਕੁਲ ਨਹੀਂ ਜਾਂਦਾ ਸੀ। ਜੇ ਪੰਜ ਮਿੰਟ ਖੜ੍ਹੀ ਸੀ, ਮੈਨੂੰ ਬਹੁਤ ਤਕਲੀਫ ਹੁੰਦੀ ਸੀਗੀ। ਜੋ ਦੀ ਮੈਂ ਸਰਜਰੀ ਕਰਾਈ, ਉਸ ਤੋਂ ਬਾਅਦ ਮੈਂ ਸੈੱਟ ਹੈ। ਹੁਣ ਮੈਂ ਬਿਲਕੁਲ ਤੁਰ ਫਿਰ ਸਕਦੀ ਹਾਂ, ਕੋਈ ਪ੍ਰੋਬਲਮ ਨਹੀਂ ਹੈਗੀ ਉਸ ਤੋਂ ਬਾਅਦ ਮੈਨੂੰ।
ਮਾਤਾ ਜੀ, ਹੁਣ ਤਕਲੀਫ ਕਿਵੇਂ ਦੀ ਹੈ? ਹੁਣ ਕੋਈ ਦਰਦ ਵਗੈਰਾ?
ਹੁਣ ਨਹੀਂ, ਦਰਦ ਦਰਦ ਕੁਛ ਨਹੀਂ ਹੈਗੀ। ਹੁਣ ਤੁਰਨ 'ਚ ਮੈਂ ਠੀਕ ਹੈ ਸਾਰਾ ਕੁਛ।
ਬਿਲਕੁਲ ਠੀਕ ਹੋ?
ਹਾਂਜੀ, ਬਿਲਕੁਲ ਠੀਕ ਹੈ। ਡੇਢ ਮਹੀਨਾ ਹੋ ਗਿਆ ਮੇਰੀ ਸਰਜਰੀ ਹੋਈ ਨੂੰ, ਮੈਂ ਬਿਲਕੁਲ ਠੀਕ ਹੈ।
ਹਾਂਜੀ, ਮੇਰਾ ਨਾਮ ਪੁਸ਼ਪਾ ਹੈ ਜੀ। ਮੇਰਾ ਨਾ ਅੱਖਾਂ ਦਾ ਥੋੜ੍ਹਾ ਜਿਹਾ ਕੰਮ ਦਿਖਦਾ ਸੀ, ਅੱਖਾਂ 'ਚ ਦਰਦ ਬਹੁਤ ਹੁੰਦਾ ਸੀ ਅਤੇ ਦਿਮਾਗ ਦੇ ਵਿੱਚ ਮੇਰੇ ਰਸੌਲੀ ਸੀ ਸਿਰ ਜਿੱਥੇ ਦੇਖਦੀ ਸੀ ਬੇਹੋਸ਼ ਹੋ ਕੇ ਗਿਰ ਜਾਂਦੀ ਸੀ। ਅਤੇ ਮੈਂ ਡਾਕਟਰ ਅਰੋੜਾ ਜੀ ਦੇ ਆਈ ਐਕਸੀਡੈਂਟ ਦੇ ਕਾਰਨ, ਅਤੇ ਡਾਕਟਰ ਸਾਹਿਬ ਨੇ ਦੱਸਿਆ ਵੀ ਤੁਹਾਡੇ ਸਿਰ 'ਚ ਰਸੌਲੀ ਹੈ ਅਤੇ ਮੇਰਾ ਆਪਰੇਸ਼ਨ ਐਨ ਠੀਕ ਠਾਕ ਹੋ ਗਿਆ ਜੀ। ਮੈਂ ਬਿਲਕੁਲ ਤੰਦਰੁਸਤ ਹਾਂ, ਕੋਈ ਮੈਨੂੰ ਬਿਮਾਰੀ ਨਹੀਂ। ਡਾਕਟਰ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਮੁੜ ਕੇ ਲੰਬੀ ਜ਼ਿੰਦਗੀ ਦਿੱਤੀ ਹੈ।
ਹੁਣ ਕੋਈ ਤਕਲੀਫ?
ਨਹੀਂ ਬੇਟਾ, ਕੋਈ ਤਕਲੀਫ ਨਹੀਂ, ਐਨ ਠੀਕ ਆ।
SMZ news ਦੇ ਲਈ ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ।